ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਓ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਓ। ਹਰ ਸੋ ਜਾਣ ਨਾ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਓ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁ ਰੰਗੀ ਜੀਓ। ਇਕਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨਗ ਨੰਗੀ ਜੀਓ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਓ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਓ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਓ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹਿ ਦੂਰੀ ਜੀਓ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਓ। ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰ ਵੇਖੈ ਆਪ ਹਦੂਰੀ ਜੀਓ। ਹਰਿ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ। ਹਰ ਆਪ ਵਜਾਏ ਤਿਉ ਵਾਜੈ ਜੀਓ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ।
ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਬਿੰਦਾ। ਹਰ ਭਗਤ ਜਨਾ ਰਾਖ ਲਾਜੈ ਜੀਉ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੋ ਜਾਣ ਨ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁ ਰੰਗੀ ਜੀਉ। ਇਕਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਰਵ ਰਹਿਆ, ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ।
ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਬਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਬਿੰਦਾ। ਹਰਿ ਆਪੇ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪੌਣ ਹੈ ਮੇਰੇ ਗੋਬਿੰਦਾ। ਹਰ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਬਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਬਿੰਦਾ। ਹਰ ਭਗਤ ਜਨਾ ਰਾਖ ਲਾਜੈ ਜੀਉ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਜੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੋ ਜਾਣ ਨ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪ ਖੇਲੈ ਬਹੁ ਰੰਗੀ ਜੀਉ। ਇਕਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ।
ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਬਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਬਿੰਦਾ। ਹਰ ਵੇਖੈ ਆਪ ਹਦੂਰੀ ਜੀਉ। ਹਰ ਅੰਤਰ ਵਾਜਾ ਪਉਣ ਹੈ ਮੇਰੇ ਗੋਵਿੰਦਾ। ਹਰ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਾਖ ਲਾਜੈ ਜੀਉ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿਧ ਕਾਜੈ ਜੀਉ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੋ ਜਾਣਨ ਭੁੱਲਈ ਮੇਰੇ ਗੋਵਿੰਦਾ।
ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁ ਰੰਗੀ ਜੀਉ। ਇਕਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗੈ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਦਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰ ਵੇਖੈ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ। ਹਰ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਾਖ ਲਾਜੈ ਜੀਉ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ।
ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੋ ਜਾਣ ਨ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁ ਰੰਗੀ ਜੀਉ। ਇਕਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰ ਵੇਖੈ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪਉਣ ਹੈ ਮੇਰੇ ਗੋਵਿੰਦਾ। ਹਰ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ।
ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਬਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।